ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? I hope ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਤੇ ਸਿਹਤਯਾਬੀ ਬਖਸ਼ਣ। ਤੇ ਬਹੁਤ ਹੀ ਸਵਾਗਤ ਕਰਦੇ ਹਾਂ ਜੀ ਤੁਹਾਡਾ ਮੇਰੇ YouTube channel ਤੇ। ਤੇ thank you so ਮੱਚ ਜਿਹੜੇ ਵੀ ਤੁਸੀਂ ਭੈਣ ਭਰਾ ਚੈਨਲ ਤੇ ਵਿਜ਼ਿਟ ਕੀਤਾ ਤੇ ਮੇਰੇ ਇਸ ਵਲੌਗ ਨੂੰ ਵੇਖ ਰਹੇ ਹੋ। ਤੇ ਆਪਾਂ ਆਏ ਹਾਂ ਜੀ ਪੁਰਤਗਾਲ, ਤੇ ਅੱਜ ਮੈਂ ਫ੍ਰੀ ਸੀਗੀ ਤੇ ਮੈਂ ਕਿਹਾ ਕਿ ਤੁਹਾਨੂੰ ਇੱਥੋਂ ਦੇ ਜਿੱਦਾਂ ਟੂਰਿਸਟ ਘਰ ਬਣੇ ਹੋਏ ਆ, ਕਿਉਂਕਿ ਜਿੰਨੇ ਵੀ ਇੱਥੇ ਘਰ ਬਣੇ ਆ ਨਾ, ਤਕਰੀਬਨ ਹੀ ਟੂਰਿਸਟਾਂ ਦੇ ਹਿਸਾਬ ਨਾਲ ਬਣੇ ਆ ਕਿ ਛੋਟੇ ਛੋਟੇ, ਕਿਉਂਕਿ ਮਤਲਬ ਟੂਰਿਸਟ ਆਉਂਦੇ ਆ, ਹਫਤਾ ਦੋ ਹਫਤੇ ਰਹਿੰਦੇ ਆ, ਤੇ ਉਸ ਹਿਸਾਬ ਦੇ ਨਾਲ ਇਹ ਬਹੁਤ ਹੀ ਪਿਆਰੇ ਪਿਆਰੇ ਜਿਹੇ ਘਰ ਬਣੇ ਆ। ਤੇ ਆਪਾਂ ਵੀ ਇੱਕ ਘਰ ਜਿੱਦਾਂ ਇੱਕ ਵੀਕ ਲਈ ਰੈਂਟ 'ਤੇ ਲਿਆ, ਤੇ ਕੰਟੇਨਰ ਕਹਿ ਸਕਦੇ ਆ ਉਹਨੂੰ। ਤੇ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਅੱਜ ਸੋਹਣੇ ਸੋਹਣੇ ਨਿੱਕੇ ਨਿੱਕੇ ਘਰ ਵਿਖਾਉਂਦੇ ਆ ਪੁਰਤਗਾਲ ਦੇ। ਤੇ ਇਹ ਆ ਜੀ ਟੂਰਿਸਟਾਂ ਦੇ ਘਰ, ਤੇ ਇਹ ਜਿਹੜਾ ਕੰਟੇਨਰ ਆ ਇਹ ਆਪਾਂ ਰੈਂਟ 'ਤੇ ਲਿਆ ਇੱਕ ਵੀਕ ਵਾਸਤੇ। ਤੇ ਵੈਸੇ ਜਿੱਦਾਂ ਬਾਹਰੋਂ ਨਹੀਂ ਲੱਗਦਾ, ਬਾਹਰੋਂ ਨੋਰਮਲ ਜਿਹਾ ਕੰਟੇਨਰ ਲੱਗਦਾ ਵਾ, ਤੇ ਅੰਦਰ ਮਤਲਬ ਆਪਾਂ ਤੁਹਾਨੂੰ ਵਿਖਾਉਂਦੇ ਆ ਬਹੁਤ ਹੀ ਜ਼ਿਆਦੀਆਂ ਫੈਸਿਲਿਟੀਜ਼ ਇਹਨਾਂ ਨੇ ਦਿੱਤੀਆਂ, ਗੋਰਿਆਂ ਨੇ ਬਹੁਤ ਹੀ ਜ਼ਿਆਦਾ ਦਿਮਾਗ ਲਾਏ ਆ। ਤੇ ਇਹ ਆਪਣਾ ਡੋਰ ਓਪਨ ਹੋ ਗਿਆ ਜੀ, ਤੇ ਇਹ ਵੇਖੋ ਬਾਹਰੋਂ ਛੋਟਾ ਜਿਹਾ ਇੱਕ ਕੰਟੇਨਰ ਲੱਗਦਾ ਵਾ ਹਨਾ, ਤੇ ਉਹਦੇ ਵਿੱਚ ਆ ਆਪਣਾ ਆ ਗਿਆ ਜੀ ਬੈੱਡਰੂਮ, ਛੋਟਾ ਜਿਹਾ ਬੈੱਡਰੂਮ ਉਹਨਾਂ ਨੇ ਬਹੁਤ ਸੋਹਣਾ ਬਣਾਇਆ ਵਾ। ਤੇ ਇਹਦੇ ਵਿੱਚ ਵੁੱਡ ਵਰਕ ਬਹੁਤ ਹੀ ਸੋਹਣਾ ਕੀਤਾ ਉਹਨਾਂ ਨੇ। ਵੇਖੋ ਕਿੰਨੀਆਂ ਸੋਹਣੀਆਂ ਹਨਾ ਲੱਕੜ ਦੇ ਨਾਲ ਵਰਤੋਂ ਵਾਲੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ, ਬਹੁਤ ਹੀ ਵਧੀਆ। ਛੋਟਾ ਜਿਹਾ ਬੈੱਡਰੂਮ ਆ। ਤੇ ਇਹ ਆ ਜੀ ਉਸ ਰੂਮ ਦੇ ਵਿੱਚ ਅਲਮੀਰਾ, ਇਹਦੇ ਵਿੱਚ ਆਪਾਂ ਕੱਪੜੇ ਆਪਣੇ ਬੈਗ ਵਗੈਰਾ ਟਿਕਾਏ ਆ। ਤੇ ਉਹ ਸਾਹਮਣੇ ਓਨਰ ਦਾ ਘਰ ਆ। ਇਹ ਓਨਰ ਜਿੱਦਾਂ ਇਹਨੇ ਆਪਣੇ ਤਿੰਨ ਚਾਰ ਘਰ ਬਣਾ ਕੇ ਇੱਥੇ ਵੀ ਤੇ ਹੋਰ ਵੀ ਬਹੁਤ ਥਾਵਾਂ ਤੇ ਇਹਨਾਂ ਦੇ ਘਰ ਆ, ਇਹਨਾਂ ਨੇ ਰੈਂਟ 'ਤੇ ਦਿੱਤੇ ਆ। ਤੇ ਇਹ ਤੇ ਬਿਲਕੁਲ ਕੰਟੇਨਰ ਆ, ਤੇ ਇਹ ਜਿਹੜਾ ਕੰਟੇਨਰ ਆ ਇਹ ਇਹਨੇ ਬਣਾਇਆ ਆਪਣੇ ਬੱਚਿਆਂ ਵਾਸਤੇ, ਤੇ ਉਹ ਹੋਰ ਕਿਸੇ ਕੰਟਰੀ ਰਹਿੰਦੇ ਆ, ਇਹਦੇ ਬੇਟਾ ਤੇ ਬੇਟੀ। ਤੇ ਜਦੋਂ ਫਿਰ ਉਹ ਆਉਂਦੇ ਆ ਆਪਣੇ ਬੱਚਿਆਂ ਨਾਲ, ਤੇ ਉਹਨਾਂ ਨੂੰ ਫਿਰ ਇਹ ਕੰਟੇਨਰ ਦੇ ਵਿੱਚ ਹਨਾ ਇਹ ਰੱਖਦੇ ਆ ਜਾਂ ਉਹ ਰਹਿੰਦੇ ਆ ਆਪ। ਤੇ ਇਹ ਉਹਨਾਂ ਦੇ ਛੋਟੇ ਬੱਚਿਆਂ ਵਾਸਤੇ ਆ, ਦੋ ਉਹਨਾਂ ਦੇ ਬੱਚੇ ਆਉਂਦੇ ਨਾਲ। ਤੇ ਬਹੁਤ ਹੀ ਸੋਹਣਾ ਰੂਮ ਨਿੱਕਾ ਜਿਹਾ ਤਿਆਰ ਹੋਇਆ। ਤੇ ਇੱਧਰ ਇਹਨਾਂ ਦਾ ਸਟੋਰ ਰੂਮ ਆ। ਤੇ ਬਾਹਰੋਂ ਵੇਖਣ ਨੂੰ ਲੱਗਦਾ ਵਾ ਕਿ ਜਿੱਦਾਂ ਇੱਕ ਨੋਰਮਲ ਕੰਟੇਨਰ ਪਿਆ ਵਾ, ਇਹਦੇ ਵਿੱਚ ਕੁਝ ਵੀ ਨਹੀਂ ਹੋਊਗਾ, ਤੇ ਪਰ ਇਹਨਾਂ ਨੇ ਗੋਰਿਆਂ ਨੇ ਆਪਣੇ ਇੰਨੇ ਜ਼ਿਆਦਾ ਦਿਮਾਗ ਲਾਏ, ਹਰ ਇੱਕ ਫੈਸਿਲਿਟੀ ਕੁਕਿੰਗ ਵਾਸਤੇ ਆਪਾਂ ਨੂੰ ਕਿਚਨ ਵਧੀਆ, ਫਰਿੱਜ ਵਗੈਰਾ, ਵਾਸ਼ਰੂਮ, ਸਾਰਾ ਹੀ ਜਿੱਦਾਂ ਆਪਾਂ ਨੂੰ ਵਰਤੋਂ ਵਰਤਾਉਣ ਦਾ ਸਮਾਨ। ਤੇ ਆਹ ਦੇਖੋ ਜੀ ਬਾਹਰੋਂ ਲੁੱਕ ਇਹਦੀ ਕੰਟੇਨਰ ਦੀ, ਬਿਲਕੁਲ ਜਿੱਦਾਂ ਲੋਹੇ ਦਾ ਨੋਰਮਲ ਜਿਹਾ ਕੰਟੇਨਰ ਹੁੰਦਾ ਉਹ ਪਿਆ ਲੱਗਦਾ ਵਾ।
ਤੇ ਬਹੁਤ ਹੀ ਸੋਹਣੇ ਸਾਰੇ ਘਰ ਹਨਾ, ਜਿੰਨੇ ਵੀ ਇੱਥੇ ਲਾਗੇ ਲਾਗੇ, ਤੇ ਬਹੁਤ ਹੀ ਸੋਹਣਾ ਉਹਨਾਂ ਦੇ ਵਿੱਚ ਵੁੱਡ ਵਰਕ ਹੋਇਆ ਵਾ। ਤੇ ਇਹ ਸਾਹਮਣੇ ਓਨਰ ਦਾ ਘਰ ਆ ਜਿਹਦੇ ਇਹ ਸਾਰੇ ਘਰ ਆ, ਤੇ ਇਹ ਰੈਂਟ ਤੇ ਮਤਲਬ ਆਪਣੇ ਪੰਜਾਬੀ ਤਿੰਨ ਕੁ ਫੈਮਲੀਜ਼ ਆ ਇੱਥੇ, ਤਿੰਨ ਘਰ ਆ ਤੇ ਤਿੰਨਾਂ ਘਰਾਂ ਦੇ ਵਿੱਚ ਪੰਜਾਬੀ ਫੈਮਲੀਆਂ ਰਹਿੰਦੀਆਂ ਵਾ। ਤੇ ਇਹ ਇਹਨਾਂ ਦੇ ਬਿਲਕੁਲ ਓਨਰ ਦੇ ਘਰ ਦੇ ਨਾਲ ਇਹ ਜਿਹੜਾ ਕੰਟੇਨਰ ਸੀਗਾ, ਇਹ ਫਿਰ ਆਪਾਂ ਰੈਂਟ 'ਤੇ ਲਿਆ ਹਫਤੇ ਵਾਸਤੇ, ਉਹ ਸਾਹਮਣਾ ਕੰਟੇਨਰ। ਤੇ ਬਿਲਕੁਲ ਵੇਖੋ, ਬਾਹਰੋਂ ਉਹਨੂੰ ਵੇਖ ਕੇ ਲੱਗਦਾ ਹੀ ਨਹੀਂ ਆ ਕਿ ਉਹਦੇ ਵਿੱਚ ਹਰ ਇੱਕ ਫੈਸਿਲਿਟੀ ਹੋਊਗੀ ਘਰ ਵਾਲੀ। ਤੇ ਆਹ ਵੇਖੋ ਜੀ, ਇਹਨੇ ਓਨਰ ਨੇ ਹਨਾ, ਜਿਹੜਾ ਮਾਲਕ ਆ ਘਰਾਂ ਦਾ, ਤੇ ਇਹਨੇ ਆਪਣੇ ਘਰ ਦੀ ਸਜਾਵਟ ਵੇਖੋ, ਘਰ ਦੇ ਬਾਹਰ ਸਜਾਵਟ ਵਾਲਾ ਸਮਾਨ ਇੰਨਾ ਜ਼ਿਆਦਾ ਵਧੀਆ। ਤੇ ਆਹ ਜਿਹੜੀ ਛੋਟੀ ਜਿਹੀ ਲਾਈਨ ਆ ਨਾ, ਇਹ ਜਿੱਦਾਂ ਛੋਟੀ ਜਿਹੀ ਗਰਮੀਆਂ ਦੇ ਵਿੱਚ ਇਹ ਟ੍ਰੇਨ ਚਲਾਉਂਦੇ ਆ ਜਦੋਂ ਇਹਨਾਂ ਦੇ ਬੱਚੇ ਆਉਂਦੇ ਆ, ਉਹਨਾਂ ਦੇ ਇੰਟਰਟੇਨਮੈਂਟ ਵਾਸਤੇ। ਵੇਖੋ ਇਹਨਾਂ ਦੇ ਜਿੱਦਾਂ ਕਹਿ ਸਕਦੇ ਆ ਸ਼ੌਂਕ ਗੋਰਿਆਂ ਦੇ। ਤੇ ਇਹ ਬਹੁਤ ਸੋਹਣੀ ਸਟੈਚੂ ਬਣੀ ਆ, ਬਹੁਤ ਹੀ ਛੋਟਾ ਛੋਟਾ ਵਧੀਆ ਵਧੀਆ ਜਿੱਦਾਂ ਸਮਾਨ, ਇਹ ਮਿੱਟੀ ਦੀਆਂ ਸਾਰੀਆਂ ਹੀ ਮੂਰਤਾਂ ਬਣੀਆਂ ਵਾ, ਮਿੱਟੀ ਦੇ ਜਿੱਦਾਂ ਕਹਿ ਸਕਦੇ ਖਿਡੌਣੇ ਬਣੇ ਆ, ਤੇ ਇਹ ਇਹਨਾਂ ਨੇ ਆਪਣੇ ਘਰ ਦੇ ਬਾਹਰ ਲਾਏ ਆ। ਤੇ ਸਭ ਤੋਂ ਮੈਨੂੰ ਵਧੀਆ ਗੱਲ ਲੱਗੀ, ਜਦੋਂ ਪਿਛਲੇ ਸਾਲ ਹਨਾ ਆਪਾਂ ਆਏ ਸੀ, ਦਸ ਕੁ ਦਿਨ ਰਹੇ ਹਾਂ, ਤੇ ਉਦੋਂ ਵੀ ਸਾਰਾ ਸਮਾਨ ਇੱਦਾਂ ਹੀ ਪਿਆ ਸੀਗਾ। ਇਹ ਜਿੰਨਾ ਵੀ ਸਜਾਵਟ ਦਾ ਹਨਾ, ਇਹ ਸਾਰਾ ਮਿੱਟੀ ਤੋਂ ਹੀ ਤਿਆਰ ਆ। ਤੇ ਉਹ ਸੇਮ ਟੂ ਸੇਮ ਜਦੋਂ ਹੁਣ ਜਾ ਕੇ ਵੇਖਿਆ ਤੇ ਕੋਈ ਵੀ ਚੀਜ਼ ਇੱਧਰੋਂ ਉੱਧਰੋਂ ਹਿੱਲੀ ਨਹੀਂ ਸੀ, ਆਪਣੀ ਜਗ੍ਹਾ ਤੇ ਟਿਕੀ ਸੀ ਹਰ ਇੱਕ ਚੀਜ਼ ਵਧੀਆ। ਤੇ ਇੱਥੇ ਕੋਈ ਇਹ ਡਰ ਨਹੀਂ ਆ ਆਪਾਂ ਨੂੰ ਵੀ ਆਪਾਂ ਸਜਾਵਟ ਕਰਦੇ ਹਾਂ ਘਰਾਂ ਦੀ ਹਨਾ, ਕੋਈ ਸਮਾਨ ਜਿਹੜਾ ਵਾ ਘਰਾਂ ਤੋਂ ਬਾਹਰ ਰੱਖਦੇ ਹਾਂ ਤੇ ਉਹ ਚੋਰੀ ਹੋਣ ਦਾ ਡਰ ਆ। ਈਵਨ ਇੱਥੇ ਵੀ ਆਪਣੇ ਪੰਜਾਬੀ ਆ ਹਨਾ, ਪੰਜਾਬੀ ਹੀ ਫੈਮਲੀਆਂ ਰਹਿੰਦੀਆਂ ਵਾ, ਤੇ ਮਤਲਬ ਆਪਾਂ ਕਹਿ ਦਿੰਦੇ ਹਾਂ ਹਨਾ ਕਿ ਸਾਡੇ ਪੰਜਾਬ 'ਚ ਜਿੱਦਾਂ ਘਰਾਂ ਤੋਂ ਬਾਹਰ ਕੋਈ ਚੀਜ਼ ਪਈ ਹੋਵੇ ਤੇ ਆਪਾਂ ਆਖੀਦਾ ਹਨਾ ਕਿ ਘਰ ਦੇ ਅੰਦਰ ਚੁੱਕ ਕੇ ਰੱਖ ਲਓ, ਵੀ ਇਹ ਨਾ ਹੋਵੇ ਕੋਈ ਚੁੱਕ ਕੇ ਲੈ ਜੇ ਬਾਹਰ ਦੀ ਬਾਹਰ। ਤੇ ਪਰ ਇੱਥੇ ਇੱਦਾਂ ਦਾ ਕੋਈ ਡਰ ਨਹੀਂ ਆ, ਮਾਹੌਲ ਕਹਿ ਸਕਦੇ ਹਾਂ ਇੱਕ ਹਨਾ ਇੱਦਾਂ ਦਾ ਬਣਿਆ। ਤੇ ਆਹ ਵੇਖੋ, ਬਹੁਤ ਹੀ ਸੋਹਣੀ ਇਹਨੇ ਆਪਣੇ ਘਰ ਦੀ ਸਜਾਵਟ ਕੀਤੀ। ਤੇ ਇਹ ਸਾਰੇ ਹੀ ਸਜਾਵਟ ਦਾ ਜਿਹੜਾ ਸਮਾਨ ਆ ਨਾ, ਜਿੰਨੇ ਜਿੱਦਾਂ ਸਾਰੇ ਹੀ ਇਹਨੇ ਜਿੰਨੀ ਘਰ ਦੇ ਲਾਗੇ ਖਾਲੀ ਜਗ੍ਹਾ ਉਹਦੇ ਵਿੱਚ ਸਜਾਵਟ ਵਾਸਤੇ ਰੱਖਿਆ ਇਹਨੇ, ਤੇ ਉਹ ਸਾਰੇ ਦੇ ਵਿੱਚ ਉਹ ਜਿਹੜੀ ਰੇਲ ਦੀ ਲਾਈਨ ਜਾਂਦੀ ਆ ਹਨਾ। ਤੇ ਗਰਮੀਆਂ ਦੇ ਵਿੱਚ ਉਹ ਦੱਸਦੇ ਸੀਗੇ ਸਾਡੇ ਜਿਨ੍ਹਾਂ ਨੇ ਸਾਨੂੰ ਇਹਨਾਂ ਤੋਂ ਇਹ ਕੰਟੇਨਰ ਰੈਂਟ 'ਤੇ ਲੈ ਕੇ ਦਿੱਤਾ ਇੱਕ ਹਫ਼ਤੇ ਵਾਸਤੇ, ਤੇ ਉਹ ਸਾਡੇ ਰਿਲੇਟਿਵ ਹੀ ਆ, ਰਿਸ਼ਤੇਦਾਰ, ਤੇ ਉਹ ਸਾਨੂੰ ਦੱਸਦੇ ਸੀ ਕਿ ਗਰਮੀਆਂ 'ਚ ਇਹਨਾਂ ਦੇ ਬੱਚੇ ਆਉਂਦੇ ਆ, ਇਹਦੇ ਓਨਰ ਦੇ ਬੇਟਾ ਬੇਟੀ, ਤੇ ਉਹਨਾਂ ਦੇ ਅੱਗੇ ਬੱਚੇ ਜਿਹੜੇ ਆਉਂਦੇ ਉਹਨਾਂ ਦੇ ਖੇਡਣ ਵਾਸਤੇ, ਇੰਟਰਟੇਨਮੈਂਟ ਵਾਸਤੇ ਇਹਨੇ ਇਹ ਜਿਹੜੀ ਲਾਈਨ ਬਣਾਈ ਆ, ਤੇ ਉਹਦੇ ਵਿੱਚ ਬਹੁਤ ਸੋਹਣੀ ਟ੍ਰੇਨ ਚੱਲਦੀ ਆ। ਤੇ ਇਹਨਾਂ ਦੇ ਕਹਿ ਸਕਦੇ ਆ ਕਿ ਸ਼ੌਂਕ ਆ ਗੋਰਿਆਂ ਦੇ।
ਤੇ ਬਾਕੀ ਜਿਹੜੇ ਘਰ ਆ ਉਹ ਹੈਗੇ ਤੇ ਜਿੱਦਾਂ ਛੋਟੀ ਜਿਹੀ ਥਾਂ ਦੇ ਵਿੱਚ ਹੀ ਬਣਿਆ ਹੁੰਦਾ ਵਾ ਘਰ, ਪਰ ਛੋਟੇ ਛੋਟੇ ਰੂਮ ਕਾਫੀ ਸਾਰੇ ਬਣਾਏ। ਤੇ ਮੈਂ ਵੇਖਿਆ ਇੱਥੇ ਜਿੱਦਾਂ ਇਹਨਾਂ ਨੇ ਨਾ ਵੁੱਡ ਵਰਕ ਬਹੁਤ ਜ਼ਿਆਦਾ ਕੀਤਾ ਘਰਾਂ ਦੇ ਵਿੱਚ, ਬਹੁਤ ਹੀ ਸੋਹਣਾ ਲੱਕੜ ਦਾ ਕੰਮ ਹੋਇਆ। ਤੇ ਬਾਕੀ ਘਰਾਂ ਦੀਆਂ ਛੱਤਾਂ ਬਿਲਕੁਲ ਨੀਵੀਆਂ ਨੀਵੀਆਂ ਵਾ। ਤੇ ਉਹ ਇਸ ਆਪਾਂ ਨੂੰ ਪਤਾ ਲੱਗਿਆ ਕਿ ਇਹ ਮੇਨਲੀ ਟੂਰਿਸਟ ਕੰਟਰੀ ਆ, ਹੈ ਨਾ, ਸਮੁੰਦਰ ਦਾ ਸਾਰਾ ਇਲਾਕਾ ਵਾ। ਤੇ ਹੁਣ ਆਪਣੇ ਪੰਜਾਬੀ ਦੋ ਹਜ਼ਾਰ ਪੰਦਰਾਂ ਚੌਦਾਂ ਤੋਂ ਲੈ ਕੇ ਇੱਥੇ ਆਉਣ ਲੱਗੇ ਆ ਅਤੇ ਰਹਿਣ ਲੱਗੇ ਆ। ਵੈਸੇ ਕੋਈ ਵੀ ਜ਼ਿਆਦਾ ਇੱਥੇ ਕਹਿ ਸਕਦੇ ਹਾਂ ਕਿ ਵਸੋਂ ਨਹੀਂ ਸੀ। ਅਤੇ ਅਤੇ ਜਦੋਂ ਦੇ ਆਪਣੇ ਪੰਜਾਬੀ ਆਏ ਆ, ਉਹਨਾਂ ਨੇ ਫਿਰ ਇੱਥੇ ਵਸੋਂ ਕੀਤੀ ਆ, ਇੱਥੇ ਰਹਿੰਦੇ ਆ, ਹੈ ਨਾ। ਅਤੇ ਇਹਨਾਂ ਨੇ ਜਿਹੜੇ ਘਰ ਆ ਗੋਰਿਆਂ ਨੇ, ਇਹ ਟੂਰਿਸਟਾਂ ਦੇ ਹਿਸਾਬ ਨਾਲ ਬਣਾਏ ਆ। ਆਹ ਵੇਖੋ, ਬਹੁਤ ਹੀ ਸੋਹਣਾ ਵੁੱਡ ਵਰਕ ਹੋਇਆ। ਜਿੱਦਾਂ ਆਪਣੀ ਇੱਕ ਹੀ ਛੱਤ ਹੁੰਦੀ, ਇਹਨਾਂ ਨੇ ਉਹਦੀਆਂ। ਤੇ ਟੂਰਿਸਟਾਂ ਦੇ ਹਿਸਾਬ ਨਾਲ ਜਿੱਦਾਂ ਕੋਈ ਟੂਰਿਸਟ ਇੱਕ ਵੀਕ ਲਈ ਆ ਗਿਆ ਜਾਂ ਦੋ ਵੀਕਾਂ ਲਈ, ਹੈ ਨਾ, ਆਪਣੇ ਹਿਸਾਬ ਨਾਲ ਟੂਰਿਸਟ ਆਉਂਦੇ ਆ। ਤੇ ਉਹ ਇਹ ਜਿਹੜੇ ਘਰ ਆ ਉਹ ਮਤਲਬ ਰੈਂਟ 'ਤੇ ਲੈਂਦੇ ਸੀਗੇ ਅਤੇ ਫਿਰ ਰਹਿ ਕੇ ਅਤੇ ਉਹ ਇੱਥੇ ਨੇੜੇ ਘੁੰਮਦੇ ਫਿਰਦੇ ਸੀ। ਉਹ ਹਿਸਾਬ ਨਾਲ ਇਹਨਾਂ ਨੇ ਨਾ ਟੂਰਿਸਟਾਂ ਜਿਹਾਂ ਦੇ ਹਿਸਾਬ ਦੇ ਨਾਲ ਘਰ ਬਣਾਏ ਆ, ਬਹੁਤ ਹੀ ਜ਼ਿਆਦਾ ਸੋਹਣੇ। ਅਤੇ ਹੁਣ ਜਿੱਦਾਂ ਆਪਣੇ ਪੰਜਾਬੀ ਜਾਂ ਹੋਰ ਵੀ ਬਹੁਤ ਕੰਟਰੀਆਂ ਤੋਂ ਲੋਕ ਆਏ, ਹੈ ਨਾ, ਜਦੋਂ ਇਹਨਾਂ ਨੇ ਪੇਪਰ ਓਪਨ ਕੀਤੇ ਸੀਗੇ ਪੁਰਤਗਾਲ ਦੇ, ਅਤੇ ਉਸ ਹਿਸਾਬ ਦੇ ਨਾਲ ਜਿੱਦਾਂ ਆ ਕੇ ਲੋਕਾਂ ਨੇ ਇੱਥੇ ਫਿਰ ਰਹਿਣਾ ਸ਼ੁਰੂ ਕੀਤਾ। ਹੁਣ ਜਿਹੜੇ ਨਵੇਂ ਘਰ ਬਣਦੇ ਆ ਉਹ ਥੋੜ੍ਹੇ ਜਿੱਦਾਂ ਇਹ ਥੋੜ੍ਹੇ ਜਿਹੇ ਵੱਡੇ ਰੂਮ ਬਣਦੇ ਆ, ਖੁੱਲ੍ਹੇ ਬਣਦੇ ਆ ਘਰ। ਪਰ ਪਹਿਲਾਂ ਬਿਲਕੁਲ ਜਿਹੜੇ ਘਰ ਬਣੇ ਆ, ਜਿਨ੍ਹਾਂ 'ਚ ਆਪਣੇ ਪੰਜਾਬੀ ਆਪਣੀਆਂ ਫੈਮਲੀਆਂ ਨਾਲ ਵੀ ਰਹਿੰਦੇ, ਉਹ ਬਿਲਕੁਲ ਛੋਟੇ ਛੋਟੇ ਆ, ਹੈ ਨਾ। ਅਤੇ ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲ੍ਹਾ ਏਰੀਆ ਵਾ। ਆਪਾਂ ਨੂੰ ਇੱਦਾਂ ਫੀਲ ਹੁੰਦਾ ਵਾ ਜਿਵੇਂ ਆਪਾਂ ਕਹਿ ਲਓ ਕਿ ਆਪਣੇ ਪਿੰਡ 'ਚ ਹੀ, ਹੈ ਨਾ, ਜਾਂ ਪਿੰਡ ਤੋਂ ਬਾਹਰ ਵਾ, ਸਾਡਾ ਬੈਕ 'ਤੇ ਘਰ ਹੋਵੇ ਡੇਰਿਆਂ 'ਤੇ, ਅਤੇ ਉੱਦਾਂ ਆਪਾਂ ਰਹਿੰਦੇ ਹਾਂ। ਅਤੇ ਬਹੁਤ ਹੀ ਸੋਹਣੇ। ਇੱਕ ਮੇਨਲੀ ਕਿ ਸੇਮ ਸਾਰੇ ਘਰਾਂ ਨੂੰ ਪੇਂਟ ਵਾਈਟ ਅਤੇ ਉੱਪਰ ਛੱਤਾਂ 'ਤੇ ਰੈੱਡ ਕਲਰ ਦਾ ਪੇਂਟ ਹੋਇਆ, ਬਹੁਤ ਹੀ ਸੋਹਣਾ ਲੱਗਦਾ ਵਾ। ਅਤੇ ਬਹੁਤ ਹੀ ਸੋਹਣੇ ਨਿੱਕੇ ਨਿੱਕੇ ਘਰ ਬਣੇ ਆ ਟੂਰਿਸਟਾਂ ਦੇ ਹਿਸਾਬ ਦੇ ਨਾਲ। ਅਤੇ ਪਰ ਹੁਣ ਆਪਣੇ ਪੰਜਾਬੀ ਜਾਂ ਹੋਰ ਵੀ ਕੰਟਰੀਆਂ ਤੋਂ ਲੋਕ ਆ ਕੇ ਇੱਥੇ ਵਸੋਂ ਕਰਦੇ ਆ, ਰਹਿੰਦੇ ਆ। ਅਤੇ ਇਹ ਆਪਾਂ ਮੈਨੂੰ ਲੱਗਿਆ ਕਿ ਹੈ ਨਾ ਇਹ ਬਹੁਤ ਹੀ ਵਧੀਆ ਜਿਹੀ ਚੀਜ਼, ਮੈਨੂੰ ਇਹ ਵਲੋਗ ਬਣਾਉਣਾ ਚਾਹੀਦਾ ਵਾ। ਅਤੇ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਵਲੋਗ ਕਿਵੇਂ ਦਾ ਲੱਗਿਆ। ਅਤੇ ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਅਤੇ thank you so ਮੱਚ ਜੀ, ਅਤੇ ਧੰਨਵਾਦ ਤੁਹਾਡਾ ਵਲੋਗ ਵੇਖਣ ਵਾਸਤੇ। ਅਤੇ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਅੱਗੇ ਵੀ ਆਪਾਂ ਫਿਰ ਵਲੋਗ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ ਜੀ। ਅਤੇ ਧੰਨਵਾਦ, thank you so ਮੱਚ ਜਿਹੜੇ ਵੀ ਤੁਸੀਂ ਟਾਈਮ 'ਚੋਂ ਟਾਈਮ ਕੱਢ ਕੇ ਮੇਰੇ ਵਲੋਗ ਨੂੰ ਵੇਖਿਆ ਅਤੇ ਇਹਨੂੰ ਇੰਨਾ ਪਿਆਰ ਦਿੱਤਾ। ਅਤੇ ਅੱਗੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਆਉਣ ਵਾਲੇ ਵਲੋਗਾਂ ਨੂੰ ਵੀ ਇੱਦਾਂ ਪਿਆਰ ਦਿਓ ਜੀ। Thank you so much.